ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਜੀ ਅੱਜ ਆਪਾਂ ਆਪਣੇ ਤਿੰਨ ਵੀ ਮੋਨੇ ਭਰਾ ਨੇ, ਹਨਾ, ਜਿਹੜੇ ਪੱਗਾਂ ਵੀ ਬੰਨ੍ਹਦੇ ਆ, ਤੇ ਅੱਜ ਆਪਾਂ ਉਹਨਾਂ ਨੂੰ ਸਿਖਾਵਾਂਗੇ ਜੀ। ਕੋਸਿਸ ਕੀਤੀ ਹੈ ਕਿ ਉਹ ਦੇਖ ਕੇ ਸਿੱਖ ਸਕਣ। ਤੇ ਅੱਜ ਆਪਾਂ ਉਹਨਾਂ ਨੂੰ ਲਈ ਆਪਾਂ ਪਰਨਾ ਬੰਨ੍ਹ ਕੇ ਦੱਸਾਂਗੇ ਉਹਨਾਂ ਨੂੰ ਵੀ ਪਰਨਾ ਆਪਣਾ ਜਿਹੜਾ ਹੁੰਦਾ ਕਿੱਦਾਂ ਬੰਨੀਦਾ। ਇਹ ਹੈਗਾ ਜੀ ਮੇਰਾ ਡੱਬੀ ਵਾਲਾ ਪਰਨਾ, ਤੇ ਲੈਂਥ ਹੈਗੀ ਹੈ ਜੀ ਇਹਦੀ ਸਾਢੇ ਚਾਰ ਮੀਟਰ ਦੀ। ਲਓ ਜੀ, ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਜੀ ਆਪਾਂ ਕੀ ਕੀਤਾ, ਸਭ ਤੋਂ ਪਹਿਲਾਂ ਆਪਾਂ ਕੈਮਰਾ ਸੈੱਟ ਕੀਤਾ ਜੀ, ਤੇ ਉਦੋਂ ਬਾਅਦ ਵਿੱਚੋਂ ਆਪਾਂ ਇਹ ਹੈ ਡੱਬੀ ਵਾਲਾ ਪਰਨਾ ਜੀ। ਤੇ ਪਰਨੇ ਦੀ ਪੂਣੀ ਇਹਦੇ 'ਤੇ ਆਪਾਂ ਨਾਲ ਦੀ ਨਾਲ ਹੀ ਕਰਨੀ ਹੈ ਜੀ। ਇਹ ਇਹ ਸੀਨ ਵਾਲਾ ਪਰਨਾ ਨਹੀਂ ਹੈਗਾ, ਬਿਨਾਂ ਸੀਨ ਤੋਂ ਹੈ। ਤੇ ਜਿਵੇਂ ਪੱਗ 'ਚ ਆਪਾਂ ਸੀਨ ਪਾਉਂਦੇ ਹਾਂ, ਮੱਥੇ ਦੇ ਨਾਲ ਲਾ ਕੇ, ਵਾਹਿਗੁਰੂ ਦਾ ਨਾਮ ਲੈ ਕੇ, ਤੇ ਪਹਿਲਾ ਲੜ ਆਪਾਂ ਜੀ ਮੱਥੇ ਦੇ ਵਿਚਕਾਰ ਲਾਉਣਾ ਜੀ, ਉੱਪਰੋਂ ਚੱਕ ਕੇ ਸਿਰ ਤੋਂ, ਤੇ ਸੈਟਿੰਗ ਜੀ ਕਰਕੇ ਆਪਾਂ ਪਹਿਲਾ ਲੜ ਇਹਦਾ ਲਾ ਲੈਣਾ ਆ, ਤੇ ਫਿਰ ਉੱਪਰ ਦੀ ਘੁਮਾ ਕੇ ਲੜ। ਤੇ ਇਹਦੇ 'ਚ ਜੀ ਲੜ ਆਪਾਂ ਨੇ ਨਾਲ ਨਾਲ ਠੀਕ ਕਰਦੇ ਜਾਣੇ ਆ। ਤੇ ਜਿੱਦਾਂ ਕਿ ਮੈਂ ਇੱਕ ਪਹਿਲਾ ਲੜ ਲਾਇਆ ਤੇ ਦੂਆ ਲੜ ਮੈਂ ਬਿਲਕੁਲ ਹੌਲੀ ਹੌਲੀ ਸੈੱਟ ਕਰਕੇ ਤੇ ਪਿੱਛੋਂ ਥੋੜ੍ਹਾ ਜਿਹਾ ਪਿੰਚ ਕਰ ਲੈਣਾ ਆਪਾਂ ਗਰਦਨ ਕੋਲੋਂ। ਪਿੰਚ ਕਰਨ ਤੋਂ ਬਾਅਦ ਆਪਾਂ ਜੀ ਪਿੰਚ ਕਰਨ ਤੋਂ ਬਾਅਦ ਆਪਾਂ ਜਿਹੜਾ ਪਹਿਲਾ ਲੜ ਲਾਇਆ ਸੀਗਾ, ਉਹਦੇ ਲੜ ਦੇ ਉੱਪਰ ਹੀ ਆਪਾਂ ਨੇ ਇਹਦਾ ਘੁਮਾ ਕੇ ਦੂਆ ਲੜ ਲਾ ਦੇਣਾ। ਤੇ ਦੂਆ ਲੜ ਲਾਉਣ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਇਹਨੂੰ ਪਰਨੇ ਨੂੰ ਪਿੰਚ ਕਰ ਦੇਣਾ ਆਪਣੇ ਅੰਗੂਠੇ ਦੀ ਮਦਦ ਨਾਲ, ਤੇ ਪਹਿਲੇ ਲੜ ਦੇ ਉੱਪਰ ਹੀ ਆਪਾਂ ਨੇ ਦੂਆ ਲੜ ਲਾ ਦੇਣਾ ਜੀ। ਤੇ ਫਿਰ ਪਿੱਛੋਂ ਗਰਦਨ ਕੋਲੋਂ ਥੋੜ੍ਹਾ ਪਿੰਚ ਕਰਕੇ ਆਪਾਂ ਆਪਣੇ ਪਰਨੇ ਦੀ ਪੂਣੀ ਕਰਨੀ ਹੈ ਨਾਲ ਦੀ ਨਾਲ ਹੀ। ਪਰਨੇ ਦੀ ਪੂਣੀ ਨਾਲ ਦੀ ਨਾਲ ਹੀ ਹੁੰਦੀ ਹੈ, ਜਿੱਦਾਂ ਪੱਗ ਦੀ ਪਹਿਲਾਂ ਹੋ ਜਾਂਦੀ ਹੈ, ਪਰਨੇ ਦੀ ਨਾਲ ਦੀ ਨਾਲ ਹੁੰਦੀ ਹੈ। ਤੇ ਇਹਦੀ ਵੀ ਆਪਾਂ ਪਰਨੇ ਦੀ ਪੂਣੀ ਨਾਲ ਦੀ ਨਾਲ ਕਰਕੇ, ਪਰਨੇ ਦੀ ਸੈਟਿੰਗ ਵੀ ਕਰਕੇ ਆਪਾਂ, ਤੇ ਜਿਹੜਾ ਆਪਾਂ ਦੂਆ ਲੜ ਲਾਇਆ ਤੇ ਉਹਦੇ ਵਿੱਚ ਹੀ ਆਪਾਂ ਗਰਦਨ ਥੋੜ੍ਹਾ ਜਿਹਾ ਪਿੰਚ ਕਰਕੇ ਤੀਆ ਲੜ ਵੀ ਉਹਦੇ ਉੱਪਰ ਹੀ ਲਾ ਦਾਂਗੇ, ਤੇ ਥੋੜ੍ਹਾ ਜਿਹਾ ਜਿਹੜਾ ਥੱਲੇ ਵਾਲਾ ਲੜ ਉਹਨੂੰ ਆਪਾਂ ਖਿੱਚ ਲਾਂਗੇ ਜੀ। ਤੇ ਬਾਕੀ ਸੇਮ ਉਹੀ ਚੀਜ਼, ਅੰਗੂਠੇ ਦੀ ਮਦਦ ਨਾਲ ਆਪਾਂ ਇਹਨੂੰ ਥੋੜ੍ਹਾ ਜਿਹਾ ਪਿੰਚ ਕਰਕੇ ਤੀਆ ਲੜ ਆਪਾਂ ਉਹਦੇ ਲੜ ਦੇ ਉੱਪਰ ਲਾਈ ਜਾਣਾ, ਤੇ ਥੋੜ੍ਹਾ ਥੋੜ੍ਹਾ ਲੜ ਆਪਾਂ ਖੋਲ੍ਹ ਕੇ ਉੱਪਰ ਨੂੰ ਲੈ ਜਾਈ ਲੈ ਜਾਣਾ ਜੀ ਆਪਾਂ ਥੋੜ੍ਹਾ ਥੋੜ੍ਹਾ ਲੜ। ਤੇ ਉਸ ਤੋਂ ਬਾਅਦ ਵਿੱਚ ਫੇਰ ਕੰਡੀਸ਼ਨ ਉਹੀ ਆ ਜਾਂਦੀ ਹੈ, ਹਨਾ, ਤੇ ਨਾਲ ਨਾਲ ਪੂਣੀ ਕਰਨੀ ਪੈਂਦੀ ਹੈ ਆਪਾਂ ਨੂੰ ਇਹਦੀ। ਤੇ ਪੂਣੀ ਦੀ ਸੈਟਿੰਗ ਕਰਨ ਤੋਂ ਬਾਅਦ ਦੁਬਾਰਾ ਫੇਰ ਉਹੀ ਚੀਜ਼ਾਂ, ਤੇ ਜਿਹੜਾ ਆਪਾਂ ਲੜ ਲਾਇਆ, ਲੜ ਦੇ ਉੱਪਰ ਲੜ ਲਾ ਕੇ ਤੇ ਥੱਲੋਂ ਆਪਾਂ ਥੋੜ੍ਹਾ ਜਿਹਾ ਇਹਨੂੰ ਫੇਰ ਦੁਬਾਰਾ ਖਿੱਚ ਲੈਣਾ ਆ। ਸੈਟਿੰਗ ਜਾਣੀ ਕਿ ਪੂਰੀ ਸੈਟਿੰਗ ਕਰਕੇ ਆਪਾਂ ਲੜ ਲਾਉਣਾ ਹੁੰਦਾ ਇਹਦਾ। ਕਿਉਂਕਿ ਹੁਣ ਇਹ ਲੜ ਆਪਾਂ ਨੇ ਪੂਰਾ ਲੜ ਖੋਲ੍ਹ ਲਿਆ ਜੀ, ਤੇ ਖੋਲ੍ਹਣ ਤੋਂ ਬਾਅਦ ਆਪਾਂ ਨੇ ਉਹਨੂੰ ਫੇਰ ਦੁਬਾਰਾ ਉੱਦਾਂ ਹੀ ਪਿੰਚ ਕਰ ਲੈਣਾ ਅੰਗੂਠੇ ਦੀ ਮਦਦ ਨਾਲ, ਤੇ ਲੜ ਉਹਦੇ ਉੱਪਰ ਲੜ ਲਾ ਕੇ ਤੇ ਲੜ ਆਪਾਂ ਥੋੜ੍ਹਾ ਜਿਹਾ ਉੱਪਰ ਨੂੰ ਖੋਲ੍ਹਦੇ ਜਾਣਾ ਜੀ। ਤੇ ਉਦੋਂ ਬਾਅਦ ਦੇ ਵਿੱਚੋਂ ਜੀ ਹੁਣ ਜਿੱਦਾਂ ਕਿ ਆਪਣਾ ਲਾਸਟ ਲੜ ਸੀਗਾ ਹੈ ਨਾ, ਸੈਕਿੰਡ ਲਾਸਟ ਲੜ ਸੀਗਾ, ਉਦੋਂ ਬਾਅਦ ਦੇ ਵਿੱਚੋਂ ਆਪਾਂ ਨੇ ਆਪਣੇ ਪਰਨੇ ਦੀ ਥੋੜ੍ਹੀ ਜਿਹੀ ਸੈਟਿੰਗ ਕਰ ਲੈਣੀ ਹੈ ਨਾ, ਕਿ ਜਿੱਦਾਂ ਕਿ ਕੋਈ ਵਲ ਵੁਲ ਹੁੰਦਾ ਆ ਜਾਂ ਉੱਪਰ ਚੱਕਣਾ। ਤੇ ਉਦੋਂ ਬਾਅਦ ਦੇ ਵਿੱਚੋਂ ਆਪਾਂ ਢੱਕਾਂਗੇ ਜੀ ਸਿਰ ਇਹਦਾ। ਸਿਰ ਵੀ ਆਪਾਂ ਲਾ ਆਪਾਂ ਜੀ ਉੱਪਰਲਾ ਲੜ ਲਾ ਕੇ ਉਹ ਖੋਲ੍ਹ ਕੇ ਚੰਗੀ ਤਰ੍ਹਾਂ, ਤੇ ਇਹਦੇ ਵਿੱਚ ਆਪਾਂ ਜਿਹੜੇ ਆਪਣਾ ਉੱਪਰ ਸਿਰ ਹੁੰਦਾ, ਸਿਰ ਦੇ ਆਲੇ ਦੁਆਲੇ ਨੂੰ ਚੰਗੀ ਤਰ੍ਹਾਂ ਪਰਨੇ ਦੇ ਵਿੱਚ ਪਾਵਾਂਗੇ। ਪਰਨੇ ਦੇ ਵਿੱਚ ਪਾ ਕੇ ਜੀ ਇਹਨੂੰ ਚੰਗੀ ਤਰ੍ਹਾਂ, ਤੇ ਜਿਹੜਾ ਆਪਣਾ ਲੜ ਪਹਿਲਾਂ ਸੀਗਾ ਉਹ ਲੜ ਨੂੰ ਆਪਾਂ ਪੂਰਾ ਖਿੱਚ ਲੈਣਾ ਜੀ, ਤੇ ਉੱਪਰੋਂ ਇਹਨੇ ਪੂਰਾ ਸਿਰ ਆਪਣਾ ਢੱਕ ਲੈਣਾ। ਤੇ ਸੈਟਿੰਗ ਕਰਦੇ ਰਹਿਣਾ ਥੋੜ੍ਹੀ ਥੋੜ੍ਹੀ ਪਰਨੇ ਦੀ। ਤੇ ਜਿੱਦਾਂ ਕਿ ਮੈਂ ਉੱਥੇ ਆਪਣਾ ਜੂੜਾ ਖੋਲ੍ਹਿਆ ਹੋਇਆ ਸੀਗਾ, ਤੇ ਉਹ ਮੈਂ ਆਪਣੇ ਵਿਚਾਲੇ ਕਰ ਲਿਆ ਅੰਗੂਠਿਆਂ ਦੀ ਮਦਦ ਨਾਲ, ਕਿ ਜਿਹਦੇ ਨਾਲ ਕਿ ਜਿਹੜਾ ਆਪਣਾ ਪਰਨੇ ਦਾ ਜਿਹੜਾ ਡੁੰਗ ਜਿਹਾ ਹੁੰਦਾ ਉਹ ਡੱਡੂ ਜਿਹਾ ਬਾਹਰ ਨਿਕਲ ਜਾਂਦਾ। ਤੇ ਹੁਣ ਜਿਹੜਾ ਲਾਸਟ ਲੜ ਲਾਉਣਾ ਜੀ ਆਪਾਂ, ਇਹ ਸੈਟਿੰਗ ਕਰਕੇ ਆਪਾਂ ਸੇਮ ਕੰਡੀਸ਼ਨ ਉਹੀ ਹੁੰਦੀ ਹੈ ਕਿ ਉੱਪਰੋਂ ਥੱਲੇ ਥੱਲੇ ਉੱਪਰੋਂ ਚੱਕ ਲੈਣਾ। ਤੇ ਜਿੱਦਾਂ ਕਿ ਆਹ ਲਾਸਟ ਲੜ ਆਪਾਂ ਇੱਧਰ ਲਾਉਣਾ, ਕਿ ਲਾਸਟ ਲੜ ਕੀ ਮਤਲਬ ਕਿ ਆਪਣੇ ਮੱਥੇ ਤੋਂ ਉੱਪਰ ਲੈ ਕੇ ਜਾਣਾ, ਮੱਥੇ ਜਿੱਦਾਂ ਆਪਣਾ ਨੱਕ ਦੀ ਸੇਧ ਹੁੰਦੀ ਆ, ਤੇ ਮਤਲਬ ਕਿ ਮੱਥੇ ਦੀ ਵੀ ਬਣਨੀ ਚਾਹੀਦੀ ਹੁੰਦੀ ਹੈ ਇਹਦੇ 'ਚ, ਮੱਥੇ ਦੀ ਵੀ ਬਣਨੀ ਹੁੰਦੀ ਹੈ ਜੀ। ਇਹ ਆਪਣਾ ਸੀਗਾ ਲਾਸਟ ਲੜ ਜੀ, ਤੇ ਇਹ ਆਪਾਂ ਬੰਨ੍ਹ ਲਿਆ ਜੀ ਆਪਣਾ ਪਰਨਾ। ਤੇ ਪੱਗ ਤੋਂ ਪਹਿਲਾਂ ਜੇ ਆਪਾਂ ਪਰਨਾ ਸਿੱਖ ਲਈਏ, ਪੱਗ ਤਾਂ ਆਪਣੇ ਆਪ ਆ ਜਾਂਦੀ ਹੈ ਜੀ। ਤੇ ਜਿਹੜਾ ਜੀ ਆਪਣਾ ਪਿਛਲਾ ਲੜ ਸੀਗਾ, ਤੇ ਪਿਛਲਾ ਲੜ ਆਪਾਂ ਨੇ ਜੀ ਉਹ ਪਿੱਛੇ ਲਾ ਛੱਡਿਆ ਆ, ਤੇ ਹੌਲੀ ਹੌਲੀ ਪੱਗ ਸੈਟਿੰਗ ਕਰਤੀ। ਦੁਬਾਰਾ ਫਿਰ ਇੱਕ ਵਾਰ ਹੱਥ ਨਾਲ, ਜਿੱਦਾਂ ਕਿ ਬਾਲ ਦੀ ਮਦਦ ਨਾਲ ਹੈ ਨਾ, ਕਿ ਉੱਪਰੋਂ ਥੋੜ੍ਹਾ ਜੇ ਕੋਈ ਆਪਣਾ ਸਿਰ ਨੰਗਾ ਰਹਿੰਦਾ ਤਾਂ ਆਪਾਂ ਨੰਗਾ ਸਿਰ ਢੱਕ ਸਕਦੇ ਹਾਂ। ਤੇ ਬਾਕੀ ਆਹ ਸੀਗਾ ਜੀ ਆਪਣਾ, ਆਪਾਂ ਥੋੜ੍ਹਾ ਜਿਹਾ ਸੈਟਿੰਗ ਕੀਤਾ ਪਰਨਾ ਆਪਣਾ ਬਾਲ ਦੀ ਮਦਦ ਨਾਲ। ਤੇ ਇਹ ਆਪਾਂ ਜੀ ਬੰਨ੍ਹਿਆ ਆਪਣੇ ਪਰਨਾ ਜੀ। ਤੇ ਬਾਅਦ ਦੇ ਵਿੱਚੋਂ ਜੀ ਆਪਾਂ ਆਪਾਂ ਕੀਤੀ ਆਪਣੀ ਦਾੜ੍ਹੀ ਸੈੱਟ। ਸੈੱਟ ਕਰਨ ਤੋਂ ਬਾਅਦ ਜੀ ਆਪਾਂ ਮੁੱਛਾਂ ਨੂੰ ਦਿੱਤੇ ਵੱਟ। ਤੇ ਦੇਖੋ ਜੀ ਇਹ ਪਰਨਾ ਬੰਨ੍ਹਿਆ ਜੀ ਮੈਂ ਹੈ ਨਾ, ਕੋਸ਼ਿਸ਼ ਕੀਤੀ ਹੈ ਮੁੱਛਾਂ ਨੂੰ ਵੱਟ ਦਿੱਤੇ ਜੀ, ਕੋਸ਼ਿਸ਼ ਕੀਤੀ ਹੈ ਜੀ ਕਿ ਵਧੀਆ ਬੰਨ੍ਹਿਆ ਜਾਵੇ। ਧੰਨਵਾਦ।